ਛੁਕਰ ਆ ਤੁਹਾਡੇ ਚਿਹਰੇ ਤੇ ਅੱਜ ਸਮਾਈਲ ਤਾਂ ਆਈ ਹੋ ਗਿਆ ਨਾ ਸ਼ੁਰੂ ਕੰਮ ਹੈ ਨਾ ਵੈਰੀ ਗੁੱਡ ਹੋ ਠੀਕ ਹੋ ਬੈਨ ਜੀ ਮੈਂ ਧੰਨਵਾਦੀ ਆ ਮੇਰੇ ਅੱਜ ਪਿੰਡ ਦੇ ਵਿੱਚ ਜੋ ਪੰਜਾਬ ਦਾ ਪਹਿਲਾ ਪ੍ਰੋਜੈਕਟ ਮੇਰੇ ਭਰਾ ਰੇਸ਼ਮ ਅਨਮੋਲ ਚ ਦੱਸਿਆ ਕਿ ਸ਼ੁਰੂਆਤ ਕੀਤੀ ਹੈ ਹੜਾਂ ਦੀ ਮਾਰਚ ਡਿੱਗੇ ਹੋਏ ਘਰਾਂ ਦੇ ਮੁਰੂਸਾਰੀ ਦਾ ਕੰਮ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼ੁਰੂ ਹੋ ਚੁੱਕਿਆ ਮੈਂ ਤੇ ਮੇਰੀ ਸਾਰੀ ਟੀਮ ਉਹਨਾਂ ਦਾ ਧੰਨਵਾਦੀ ਆ ਕੁਝ ਫੈਮਲੀਆਂ ਜਿਹੜੀਆਂ ਕਿ ਆਪਾਂ ਹੜ੍ਹਾਂ ਦੇ ਦੌਰਾਨ ਆਇਡੈਂਟੀਫਾਈ ਕੀਤੀਆਂ ਸੀਗੀਆਂ ਤੇ ਮੇਰੇ ਨਾਲ ਰਜਿੰਦਰ ਕੁਮਾਰ ਜੀ ਬੜੇ ਪਿਆਰੇ ਇਨਸਾਨ ਨੇ ਇਹਨਾਂ ਦਾ ਇਹੀ ਘਰ ਹੈ ਸਭ ਤੋਂ ਪਹਿਲਾ ਪ੍ਰੋਜੈਕਟ ਪੰਜਾਬ ਦਾ ਜਿਹੜਾ ਕਿ ਫਲੱਡਾਂ ਤੋਂ ਬਾਅਦ ਸ਼ੁਰੂ ਹੋਇਆ ਹੈ ਭੈਣ ਜੀ ਮਮਤਾ ਤੁਹਾਡਾ ਨਾ ਹੈ ਨਾ ਮਮਤਾ ਸਾਡੀ ਭੈਣ ਔਰ ਛੋਟੇ ਪਿਆਰੇ ਪਿਆਰੇ ਬੱਚੇ ਸਾਡੇ ਅੱਜ ਇਹਨਾਂ ਦੇ ਚਿਹਰੇ ਤੇ ਜਦੋਂ ਮੈਂ ਮਿਲਿਆ ਸਮਾਈਲ ਦੇਖ ਕੇ ਸੱਚੀ ਮੈਂ ਬੜਾ ਇਮੋਸ਼ਨਲ ਹੋਇਆ ਬੜੀ ਮੈਨੂੰ ਖੁਸ਼ੀ ਮਿਲੀ ਜਦੋਂ ਪਹਿਲੀ ਵਾਰ ਇੱਥੇ ਆਏ ਸੀ ਇਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀਗੇ ਤੇ ਜਿਹੜੇ ਸਮਾਈਲ ਦੇ ਵਿੱਚ ਚੇਂਜ ਕੀਤਾ ਜਿਨ੍ਹਾਂ ਨੂੰ ਮੈਂ ਸ਼ੁਕਰਗੁਜ਼ਾਰ ਹਾਂ ਇੱਕ ਤਾਂ ਨਿਸ਼ਾਨ ਵੀਰੇ ਮੇਰਾ ਭਰਾ ਨਿਸ਼ਾਨ ਪਿੰਡ ਸ਼িকার ਡਿਸਟ੍ਰਿਕਟ ਗੁਰਦਾਸਪੁਰ ਇਹਨਾਂ ਦਾ ਬਹੁਤ ਧੰਨਵਾਦ ਦੀਆਂ ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਇੱਕ ਫੋਨ ਕਾਲ ਤੇ ਬਹੁਤ ਛੇਤੀ ਇਹ ਕੰਮ ਸਟਾਰਟ ਕਰਤਾ ਔਰ ਸਾਡਾ ਭਰਾ ਬਬਲੂ ਇਹਨਾਂ ਦਾ ਘਰ ਡਿੱਗੜ ਦੇ ਬਾਵਜੂਦ ਇਹਨਾਂ ਨੇ ਆਪਣੇ ਘਰੇ ਉਹਨਾਂ ਨੂੰ ਰੱਖਿਆ ਹੋਇਆ ਵੈਸੇ ਕਿਸੇ ਦਾ ਦਿਲ ਨਹੀਂ ਕਰਦਾ ਹੈ ਨਾ ਜਿਨ੍ਹਾਂ ਤੇ ਬੀਤਦੀ ਹੈ ਉਹਨਾਂ ਨੂੰ ਹੀ ਪਤਾ ਹੁੰਦਾ ਪਰ ਇਦਾਂ ਦੇ ਯੋਧਿਆਂ ਦੇ ਇਦਾਂ ਦੇ ਵੀਰਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਜਿਹੜੇ ਮੁਸ਼ਕਿਲ ਘੜੀ ਦੇ ਵਿੱਚ ਆਪਣੀ ਇਨਸਾਨੀਅਤ ਦੇ ਨਾਲ ਖੜਦੇ ਆ ਔਰ ਇਹ ਪ੍ਰੋਜੈਕਟ ਸਾਡਾ ਸ਼ੁਰੂ ਹੋ ਚੁੱਕਿਆ ਜੀ ਪਿੱਛੇ ਕੰਮ ਤੇ ਸੱਚੇ ਪਾਸ਼ਾ ਨੇ ਚਾਇਆ ਬਹੁਤ ਛੇਤੀ ਇਹਨਾਂ ਦੇ ਸੋਣ ਨੂੰ ਛੱਤ ਨਸੀਬ ਹੋਊਗੀ ਮੈਂ ਸਾਰੇ ਹੀ ਵੀਰਾਂ ਦਾ ਸਪੈਸ਼ਲੀ ਸਾਡੇ ਖਾਸ ਮਿੱਤਰ ਬਹੁਤ ਹੀ ਬਾਕਮਾਲ ਸ਼ਖਸੀਅਤ ਅਸ਼ੋਕ ਮਾਹੀ ਜੀ ਡਾਕਟਰ ਪੀਮਰਾਬ ਅਬੇਡਕਰ ਕਲੱਬ ਨਿਊਯਾਰਕ ਤੋਂ ਬਹੁਤ ਵੱਡਾ ਉਹਨਾਂ ਦੀ ਹੈਲਪ ਹੈ ਸਾਨੂੰ ਬਹੁਤ ਵੱਡਾ ਯੋਗਦਾਨ ਹੈ ਇਦਾਂ ਹੀ ਸਾਰੇ ਐਨ ਆਰ ਆਈ ਭਰਾਵਾਂ ਨੂੰ ਦੋਸਤ ਮਿੱਤਰਾਂ ਨੂੰ ਪੰਜਾਬ ਦੇ ਯੂਥ ਨੂੰ ਮੈਂ ਰਿਕਵੈਸਟ ਕਰਦਾ ਚਾਹੇ ਇੱਕ ਇੱਕ ਫੈਮਿਲੀ ਦੀ ਜ਼ਿੰਮੇਵਾਰੀ ਚੱਕ ਲੋ ਇੱਕ ਫੈਮਿਲੀ ਦੀ ਚੱਕ ਲੋ ਦੋ ਦੀ ਚੱਕ ਲੋ ਇੱਕ ਪਿੰਡ ਦੀ ਚੱਕ ਲੋ ਰਲ ਕੇ ਦੋਸਤ ਮਿੱਤਰ ਤੁਸੀਂ ਹਨਾ ਚੱਕ ਲੋ ਇਦਾਂ ਜ਼ਿੰਮੇਵਾਰੀ ਚੱਕ ਕੇ ਜਿਹੜੀ ਮੁਸੀਬਤ ਹੈ ਬਹੁਤ ਛੋਟੀ ਹੋ ਜਾਣੀ ਹੈ ਔਰ ਪੰਜਾਬ ਦੀ ਇੱਕ ਹੌਲੀ ਹੌਲੀ ਕਰਕੇ ਬਹੁਤ ਵੱਡੀ ਹੈਲਪ ਹੋ ਜਾਣੀ ਆ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿলো ਧੰਨਵਾਦ ਅਤਿ ਧਨਵਾਦੀਆਂ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲ ਦੇ ਕੇ ਕੰਮ ਵਿੱਚ ਸ਼ੁਰੂ ਕਰਵਾਇਆ ਤੇ ਜਿਹੜੀ ਮਾਇਕ ਸਹਾਇਤਾ ਦਿੱਤੀ ਹੈ ਬਹੁਤ ਬਹੁਤ ਧੰਨਵਾਦ ਰੇਸ਼ਮ ਸਿੰਘ ਜੀ ਦਾ ਔਰ ਆਪਾਂ ਇੱਕ ਬਖਸ਼ਿਸ਼ ਹੈ ਗੁਰੂ ਪ੍ਰਸਾਦ ਸਰਪਾਉ ਦੇ ਕੇ ਸਨਮਾਨਿਤ ਕਰਨਾ ਚਾਹੁੰਦੇ ਆਂ ਬੋਲੇ ਸੋਨਹਿਾਜ਼

ਭਈ ਨਹੀਂ ਭੈਣ ਨਾ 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 ਤੁਹਾਡੇ ਭਰਾ ਆ ਜਾਂਦਾ ਹੈ ਨਾ ਜਦੋਂ ਤੱਕ ਹੈ ਨਾ ਹੰਝੂ ਨਹੀਂ ਚਾਹੀਦੇ ਤੁਹਾਡੀ ਅੱਖਾਂ 'ਚ ਹੁਣ ਸਿਰਫ ਸਮਾਈਲ ਚਾਹੀਦੀ ਹੈ ਠੀਕ ਹੈ ਹਾਂ ਹੁਣ ਸਮਾਈਲ ਚਾਹੀਦੀ ਹੈ ਤੁਹਾਡੇ ਭਰਾ ਆ ਜਾਣ ਲੱਗ ਜਾਂਦਾ ਹੈ ਇਹ ਹੰਝੂ ਨਹੀਂ ਤੁਹਾਡੀ ਅੱਖਾਂ 'ਚ ਦੇਖਣੇ ਆਪਾਂ ਠੀਕ ਹੈ ਘਰ ਬਣ ਜੀਗਾ ਉਸ ਤੋਂ ਬਾਅਦ ਆਪਾਂ ਸਾਰੇ ਬਹਿ ਕੇ ਪਾਰਟੀ ਕਰਾਂਗੇ ਤੇ ਨਾਲੇ ਪਾਰਟ ਕਰਾਂਗੇ ਬਹਿ ਕੇ ਠੀਕ ਹੈ ਹਾਂ ਸਮਾਈਲ ਚਾਹੀਦੀ ਹੈ ਹਮ ਓਕੇ ਓਕੇ ਰਾਜੀ ਠੀਕ ਹੈ ਬੁੱਤਨ ਹਾਂ ਹੱਸਦੇ ਰਹੋ ਓਕੇ ਰਿੰਦਰ ਵੀ ਓਕੇ ਥੋੜਾ ਵੀ ਧੰਨਵਾਦ ਯਾਰ। ਕੀ ਬਾਤ ਕੀ ਬਾਤ। ਥੋੜਾ ਨਹੀਂ ਦੇਣਾ ਨਹੀਂ ਦੇ ਸਕਦੇ। ਆਈ ਥਿੰਕ ਪੰਜਾਬ ਦਾ ਪਹਿਲਾ ਪ੍ਰੋਜੈਕਟ ਹੋਏਗਾ ਔਰ ਤੁਸੀਂ ਵੀ ਆਪਣਾ ਹਿੱਸਾ ਪਾ ਰਹੇ ਹੋ ਨਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ ਸੋ ਮਚ।